ਸੋ ਅਸੀਂ ਦੇਖ ਰਹੇ ਸੀਗੇ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਕੀਤਾ ਗਿਆ ਪਹਿਲਾ ਚਮਤਕਾਰ, ਜੋ ਕਾਨਾ ਦੇ ਵਿਆਹ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਜੋ ਪਾਣੀ ਤੋਂ ਦਾਖਰਸ ਬਣਾਈ। ਔਰ ਇਹ ਉਸ ਸੀਰੀਜ਼ ਦਾ ਸੱਤਵਾਂ ਵੀਡੀਓ ਆ, ਔਰ ਇਸ ਤੋਂ ਪਹਿਲਾਂ ਅਸੀਂ ਕਾਫੀ ਕੁਝ ਜੋ ਆ ਆਤਮਿਕ ਭੇਤ ਅਸੀਂ ਸਿੱਖਿਆ ਇਸ ਦੇ ਵਿੱਚ। ਔਰ ਅੱਜ ਅਸੀਂ ਅੱਗੇ ਵਧਦੇ ਹਾਂ, ਦੋ ਅਧਿਆਇ ਉਸ ਦੇ ਅੱਠ ਵਚਨ ਨੂੰ ਅਸੀਂ ਦੇਖਾਂਗੇ। ਇਸ ਦੇ ਵਿੱਚ ਲਿਖਿਆ, ਫਿਰ ਉਸਨੇ ਉਹਨਾਂ ਨੂੰ ਆਖਿਆ, ਹੁਣ ਕੱਢੋ ਅਤੇ ਸਭਾ ਦੇ ਪ੍ਰਧਾਨ ਕੋਲ ਲੈ ਜਾਓ। ਔਰ ਅਸੀਂ ਪਿਛਲੇ ਵੀਡੀਓ ਵਿੱਚ ਇਸੇ ਆਇਤ ਦੇ ਇੱਕ ਹਿੱਸੇ ਨੂੰ ਸਿੱਖਿਆ ਸੀਗਾ ਕਿ ਜੋ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਹੁਣ ਕੱਢੋ, ਮਤਲਬ ਕਿ ਹੁਣ ਸਮਾਂ ਆ ਤੁਹਾਡੇ ਕੱਢਣ ਦਾ। ਮਤਲਬ ਇੱਕ ਸਮਾਂ ਸੀ ਭਰਨ ਦਾ ਔਰ ਇੱਕ ਸਮਾਂ ਹੁਣ ਆ ਗਿਆ ਉਸ ਦੇ ਵਿੱਚੋਂ ਕੱਢਣ ਦਾ। ਇਸ ਦੇ ਵਿੱਚ ਅਸੀਂ ਸਿੱਖਿਆ ਸੀਗਾ ਕਿ ਇੱਕ ਸਮਾਂ ਜੋ ਹੁੰਦਾ ਆ ਇੱਕ ਵਿਸ਼ਵਾਸੀ ਦੇ ਲਈ ਬੀਜਣ ਦਾ ਹੁੰਦਾ ਆ ਔਰ ਇੱਕ ਸਮਾਂ ਵੱਢਣ ਦਾ ਹੁੰਦਾ ਆ, ਔਰ ਵੱਢਣ ਦੇ ਸਮੇਂ ਉਹੀ ਵੱਢੇਗਾ ਜੋ ਬੀਜਣ ਦੇ ਸਮੇਂ ਬੀਜੇਗਾ। ਸੋ ਇਸ ਚੀਜ਼ ਦੇ ਵਿੱਚ ਅਸੀਂ ਕਾਫੀ ਆਤਮਿਕ ਭੇਤ ਸਿੱਖੇ ਸੀਗੇ ਔਰ ਅਸੀਂ ਇਸੇ ਹੀ ਆਇਤ ਨੂੰ ਲੈ ਕੇ ਅਸੀਂ ਅੱਗੇ ਵਧਦੇ ਹਾਂ। ਔਰ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਸਭਾ ਦੇ ਪ੍ਰਧਾਨ ਕੋਲ ਲੈ ਜਾਓ, ਸੋ ਉਹ ਲੈ ਗਏ। ਮਤਲਬ ਇਸ ਚੀਜ਼ ਦੇ ਬਾਰੇ ਅਸੀਂ ਸਿੱਖਾਂਗੇ। ਇਸ ਜਗ੍ਹਾ ਤੇ ਪ੍ਰਭੂ ਯੀਸ਼ੂ ਮਸੀਹ ਕੀ ਬੋਲ ਰਿਹਾ ਉਹਨਾਂ ਨੂੰ ਕਿ ਇਹ ਜੋ ਦਾਖਰਸ ਤੁਹਾਨੂੰ ਸੌਂਪੀ ਗਈ ਆ, ਇਸ ਨੂੰ ਤੁਸੀਂ ਆਪਣੇ ਤੱਕ ਹੀ ਸੀਮਤ ਨਹੀਂ ਰੱਖਣਾ, ਬਲਕਿ ਇਸ ਨੂੰ ਹੁਣ ਦੂਸਰਿਆਂ ਤੱਕ ਲੈ ਕੇ ਜਾਣਾ ਆ। ਸੋ ਇਸ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਇੱਕ ਸੰਦੇਸ਼ ਜੋ ਸਾਨੂੰ ਮਿਲਦਾ ਆ, ਉਹ ਕੀ ਆ ਕਿ ਜੋ ਵੀ ਖੁਦਾ ਸਾਨੂੰ ਆਤਮਾ ਵਿੱਚ ਸੌਂਪਦਾ ਆ, ਪ੍ਰਭੂ ਚਾਹੁੰਦਾ ਕਿ ਉਹਨੂੰ ਤੁਸੀਂ ਕਦੀ ਵੀ ਆਪਣੇ ਤੱਕ ਸੀਮਿਤ ਨਹੀਂ ਰੱਖਣਾ, ਬਲਕਿ ਉਸ ਨੂੰ ਦੂਸਰਿਆਂ ਤੱਕ ਲੈ ਕੇ ਜਾਣਾ ਹੈ। ਜਿਸ ਪ੍ਰਕਾਰ ਪ੍ਰਭੂ ਨੇ ਸਾਨੂੰ ਨਜ਼ਾਤ ਸਾਨੂੰ ਦਿੱਤੀ ਆ, ਜੋ ਸਾਨੂੰ ਇੱਕ ਮੁਕਤੀ ਦਿੱਤੀ ਹੈ ਸਾਡੇ ਪਾਪ ਤੋਂ, ਸਾਨੂੰ ਛੁਟਕਾਰਾ ਦਿੱਤਾ ਆ। ਸੋ ਪ੍ਰਭੂ ਚਾਹੁੰਦਾ ਕਿ ਜਿਸ ਪ੍ਰਕਾਰ ਤੁਹਾਨੂੰ ਵਚਨ ਦੀ ਜੋ ਖੁਸ਼ਖਬਰੀ ਤੁਹਾਨੂੰ ਸੌਂਪੀ ਗਈ, ਜੋ ਸੁਸਮਾਚਾਰ ਤੁਹਾਨੂੰ ਸੌਂਪਿਆ ਗਿਆ, ਹੁਣ ਤੁਸੀਂ ਇਸ ਸੁਸਮਾਚਾਰ ਨੂੰ, ਇਸ ਪ੍ਰਭੂ ਦੇ ਵਚਨ ਨੂੰ ਹੁਣ ਤੁਸੀਂ ਦੂਸਰਿਆਂ ਤੱਕ ਲੈ ਕੇ ਜਾਣਾ ਆ, ਇਹਨੂੰ ਆਪਣੇ ਤੱਕ ਜੋ ਆ ਕਦੀ ਵੀ ਸੀਮਤ ਨਹੀਂ ਰੱਖਣਾ। ਜਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ ਇਸ ਜਗ੍ਹਾ ਤੇ ਟਹਿਲੂਆਂ ਨੂੰ ਪਹਿਲਾਂ ਕੁਝ ਸੌਂਪਿਆ, ਦਾਖਰਸ ਸੌਂਪੀ ਉਹਨਾਂ ਨੂੰ, ਔਰ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਆਗਿਆ ਦਿੱਤੀ ਕਿ ਹੁਣ ਤੁਸੀਂ ਲੈ ਕੇ ਜਾਓ, ਮਤਲਬ ਸਭਾ ਦੇ ਪ੍ਰਧਾਨ ਕੋਲ ਲੈ ਕੇ ਜਾਓ, ਦੂਸਰਿਆਂ ਤੱਕ ਇਹਨੂੰ ਲੈ ਕੇ ਜਾਓ। ਇਸੇ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਪਹਿਲੋਂ ਕੁਝ ਸੌਂਪਿਆ, ਪਹਿਲੋਂ ਉਹਨਾਂ ਨੂੰ ਕੋਈ ਇੱਕ ਸੁਸਮਾਚਾਰ ਸੌਂਪਿਆ, ਇੱਕ ਖੁਸ਼ਖਬਰੀ ਉਹਨਾਂ ਨੂੰ ਸੌਂਪੀ, ਇੱਕ ਵਚਨ ਸੌਂਪਿਆ। ਔਰ ਉਸ ਤੋਂ ਬਾਅਦ ਪ੍ਰਭੂ ਯੀਸ਼ੂ ਮਸੀਹ ਨੇ ਜੋ ਆ ਮੱਤੀ ਦੀ ਅੰਜੀਲ ਉਸ ਦਾ ਅਠਾਈ ਅਧਿਆਇ ਉਸ ਦਾ ਉੱਨੀ ਔਰ ਵੀਹ ਵਚਨ 'ਚ ਪ੍ਰਭੂ ਨੇ ਇਸੇ ਤਰ੍ਹਾਂ ਹੀ ਉਹਨਾਂ ਨੂੰ ਇੱਕ ਆਗਿਆ ਦਿੱਤੀ ਕਿ ਇਸ ਲਈ ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ ਅਤੇ ਉਹਨਾਂ ਨੂੰ ਪਿਤਾ ਅਤੇ ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ ਔਰ ਉਹਨਾਂ ਨੂੰ ਸਿਖਾਓ ਭਈ ਉਹਨਾਂ ਸਾਰੀਆਂ ਗੱਲਾਂ ਦੀ ਪਾਲਣਾ ਕਰਨ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੱਤਾ ਹੈ, ਅਤੇ ਵੇਖੋ ਮੈਂ ਯੁੱਗ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਨਾਲ ਹਾਂ।
ਸੋ ਇੱਕ ਮਹਾਨ ਆਗਿਆ, ਇੱਕ ਗ੍ਰੇਟ ਜੋ ਕਮਾਂਡਮੈਂਟ ਇਸ ਨੂੰ ਬੋਲਿਆ ਜਾਂਦਾ ਆ। ਮਤਲਬ ਇਸ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਉਹੀ ਕੰਮ ਕਰਨ ਲਈ ਇਹਨਾਂ ਨੂੰ ਬੋਲ ਰਿਹਾ ਜੋ ਕੰਮ ਪ੍ਰਭੂ ਯੀਸ਼ੂ ਮਸੀਹ ਕਾਨਾ ਦੇ ਵਿਆਹ ਵਿੱਚ ਇਹਨਾਂ ਟਹਿਲੂਆਂ ਨੂੰ ਬੋਲ ਰਿਹਾ। ਇਸ ਜਗ੍ਹਾ ਤੇ ਟਹਿਲੂਆਂ ਨੂੰ ਕੀ ਬੋਲ ਰਿਹਾ ਕਿ ਇਹ ਜੋ ਸੌਂਪੀ ਗਈ ਇੱਕ ਬਰਕਤ ਆ, ਇਹ ਸੌਂਪੀ ਗਈ ਆ ਆਸ਼ੀਸ਼ ਆ, ਇਹਨੂੰ ਦੂਸਰਿਆਂ ਤੱਕ ਲੈ ਕੇ ਜਾਓ। ਇਸੇ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਆਪਣੇ ਚੇਲਿਆਂ ਨੂੰ ਕੀ ਬੋਲ ਰਿਹਾ ਕਿ ਜੋ ਤੁਹਾਨੂੰ ਸੌਂਪਿਆ ਗਿਆ ਵਚਨ, ਖੁਸ਼ਖਬਰੀ ਜੋ, ਉਹ ਤੁਸੀਂ ਹੁਣ ਦੂਸਰਿਆਂ ਤੱਕ ਜੋ ਆ ਲੈ ਕੇ ਜਾਣਾ ਆ, ਆਪਣੇ ਤੱਕ ਉਹਨੂੰ ਕਦੀ ਵੀ ਸੀਮਤ ਨਹੀਂ ਰੱਖਣਾ। ਕਿਉਂਕਿ ਜੋ ਵੀ ਦਾਖਰਸ ਇਹਨਾਂ ਨੂੰ ਸੌਂਪੀ ਗਈ ਆ, ਛੇ ਮੱਟ ਇਹਨਾਂ ਨੂੰ ਭਰ ਕੇ ਜੋ ਆ ਪ੍ਰਭੂ ਨੇ ਦਾਖਰਸ ਸੌਂਪੀ ਆ। ਸੋ ਅਗਰ ਇਹ ਉਸ ਦਾਖਰਸ ਨੂੰ ਇਹਨਾਂ ਮੱਟਾਂ ਦੇ ਵਿੱਚ ਹੀ ਕੰਟੇਨ ਕਰਕੇ ਰੱਖਦੇ ਆ, ਉਸ ਦੇ ਵਿੱਚ ਹੀ ਬੰਦ ਕਰਕੇ ਰੱਖ ਦਿੰਦੇ ਆ, ਅਗਰ ਲੋਕਾਂ ਨੂੰ ਜ਼ਰੂਰਤ ਆ ਇਸ ਦਾਖਰਸ ਦੀ, ਪਰ ਅਗਰ ਇਹ ਉਹਨਾਂ ਵਿੱਚ ਬੰਦ ਕਰਕੇ ਰੱਖਦੇ ਆ, ਤਾਂ ਕਦੀ ਵੀ ਪ੍ਰਭੂ ਇਸ ਪਰਿਵਾਰ ਤੋਂ ਖੁਸ਼ ਨਹੀਂ ਹੋਏਗਾ। ਜਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਦ੍ਰਿਸ਼ਟਾਂਤ ਜੋ ਆ ਦਿੱਤਾ, ਮੱਤੀ ਦੀ ਅੰਜੀਲ ਪੱਚੀ ਅਧਿਆਏ ਉਸ ਦੇ ਚੌਦਾਂ ਵਚਨ ਤੋਂ ਲੈ ਕੇ ਤੀਹ ਵਚਨ ਤੱਕ ਜੋ ਆ ਇਹ ਦ੍ਰਿਸ਼ਟਾਂਤ ਪ੍ਰਭੂ ਨੇ ਦਿੱਤਾ ਕਿ ਇੱਕ ਮਾਲਕ ਜੋ ਆ ਉਸਨੇ ਜਾਣ ਲੱਗਿਆਂ ਉਸਨੇ ਆਪਣੇ ਨੌਕਰਾਂ ਨੂੰ ਜੋ ਆ ਕੁਝ ਸੌਂਪਿਆ, ਕਿਸੇ ਨੂੰ ਪੰਜ ਤੋੜੇ, ਦੂਸਰੇ ਨੂੰ ਦੋ ਤੋੜੇ ਔਰ ਤੀਸਰੇ ਨੂੰ ਇੱਕ ਤੋੜਾ। ਔਰ ਜਿਸ ਨੂੰ ਇੱਕ ਤੋੜਾ ਸੌਂਪਿਆ ਗਿਆ ਸੀ ਉਸਨੇ ਕੀ ਕੀਤਾ? ਉਸਨੇ ਉਸ ਤੋੜੇ ਨੂੰ ਦੱਬ ਛੱਡਿਆ ਜ਼ਮੀਨ ਦੇ ਵਿੱਚ ਔਰ ਉਸ ਦਾ ਕੋਈ ਇਸਤੇਮਾਲ ਨਹੀਂ ਕੀਤਾ। ਉਹ ਕਿਸੇ ਦੂਸਰੇ ਦੇ ਕੋਲੋਂ ਨਹੀਂ ਲੈ ਕੇ ਗਿਆ, ਉਸਨੇ ਉਸ ਦੇ ਅਨੁਸਾਰ ਕੋਈ ਵੀ ਕੰਮ ਨਹੀਂ ਕੀਤਾ। ਔਰ ਜਿਸ ਸਮੇਂ ਮਾਲਕ ਨੇ ਆ ਕੇ ਉਸ ਕੋਲੋਂ ਹਿਸਾਬ ਲਿਆ ਇੱਕ ਤੋੜੇ ਦਾ, ਸੋ ਪੱਚੀ ਦਾ ਪੱਚੀ ਵਚਨ 'ਚ ਉਸਨੇ ਬੋਲਿਆ, ਸੋ ਮੈਂ ਡਰਿਆ ਤੇ ਜਾ ਕੇ ਤੁਹਾਡੇ ਤੋੜੇ ਨੂੰ ਧਰਤੀ ਵਿੱਚ ਲੁਕਾ ਦਿੱਤਾ, ਇਹ ਆਪਣਾ ਲੈ ਲਓ। ਸੋ ਉਸ ਦੀ ਇਸ ਹਰਕਤ ਤੋਂ ਬਾਅਦ ਕਿਸ ਕਦਰ ਮਾਲਕ ਦਾ ਕ੍ਰੋਧ ਉਸ ਦੇ ਉੱਤੇ ਭੜਕਿਆ। ਸੋ ਪ੍ਰਭੂ ਨੇ ਕੀ ਸੰਦੇਸ਼ ਦਿੱਤਾ ਕਿ ਜੋ ਵੀ ਤੁਹਾਨੂੰ ਆਤਮਾ 'ਚ ਸੌਂਪਿਆ ਜਾਂਦਾ ਆ ਉਸ ਨੂੰ ਕਦੀ ਵੀ ਆਪਣੇ ਤੱਕ ਸੀਮਿਤ ਨਾ ਰੱਖੋ, ਉਹਨੂੰ ਕਦੀ ਵੀ ਬਲੌਕ ਨਾ ਕਰਕੇ ਰੱਖੋ, ਬਲਕਿ ਪ੍ਰਭੂ ਚਾਹੁੰਦਾ ਉਹਨੂੰ ਇਸਤੇਮਾਲ 'ਚ ਲਿਆਓ, ਦੂਸਰਿਆਂ ਤੱਕ ਉਹਨੂੰ ਲੈ ਕੇ ਜਾਓ, ਤਾਂ ਕਿ ਉਹ ਤੁਹਾਡੇ ਲਈ ਵੀ ਆਸ਼ੀਸ਼ ਦਾ ਕਾਰਨ ਠਹਿਰੇ ਔਰ ਦੂਸਰਿਆਂ ਦੇ ਲਈ ਵੀ ਉਹ ਆਸ਼ੀਸ਼ ਦਾ ਹੀ ਕਾਰਨ ਠਹਿਰੇ। ਔਰ ਇਸ ਜਗ੍ਹਾ ਦੇ ਉੱਤੇ ਪ੍ਰਭੂ ਨੇ ਦਾਖਰਸ ਇਹਨਾਂ ਨੂੰ ਸੌਂਪੀ ਆ ਔਰ ਪ੍ਰਭੂ ਨੇ ਬੋਲਿਆ ਇਸ ਨੂੰ ਦੂਸਰਿਆਂ ਤੱਕ ਤੁਸੀਂ ਹੁਣ ਲੈ ਕੇ ਜਾਣਾ ਆ। ਕਿਉਂਕਿ ਪਹਿਲੋਂ ਪ੍ਰਭੂ ਨੇ ਆਗਿਆ ਦਿੱਤੀ ਉਹਨਾਂ ਟਹਿਲੂਆਂ ਨੂੰ ਕਿ ਇਹਨਾਂ ਮੱਟਾਂ ਨੂੰ ਜਲ ਦੇ ਨਾਲ ਤੁਸੀਂ ਭਰੋ, ਔਰ ਉਹਨਾਂ ਨੇ ਭਰ ਦਿੱਤਾ, ਪਰ ਉੱਥੇ ਉਹਨਾਂ ਦਾ ਕੰਮ ਜੋ ਆ ਉਹ ਸਮਾਪਤ ਨਹੀਂ ਹੋ ਗਿਆ। ਜਿਸ ਸਮੇਂ ਉਹ ਦਾਖਰਸ ਬਣ ਗਈ ਤਾਂ ਕੰਮ ਸਮਾਪਤ ਨਹੀਂ ਹੋ ਗਿਆ, ਬਲਕਿ ਉੱਥੋਂ ਹੀ ਅਸਲ ਕੰਮ ਜੋ ਆ ਉਹਨਾਂ ਦਾ ਸ਼ੁਰੂ ਹੋਣ ਜਾ ਰਿਹਾ ਸੀਗਾ। ਸੋ ਜਿਸ ਸਮੇਂ ਅਸੀਂ ਪ੍ਰਭੂ ਦੇ ਕੋਲ ਆਉਂਦੇ ਹਾਂ, ਪ੍ਰਭੂ ਸਾਨੂੰ ਆਪਣੇ ਵਚਨ ਨਾਲ ਭਰਦਾ ਆ, ਪ੍ਰਭੂ ਸਾਨੂੰ ਉੱਧਾਰ, ਸਾਨੂੰ ਮੁਕਤੀ ਦਿੰਦਾ ਹੈ, ਸਾਨੂੰ ਨਜ਼ਾਤ ਦਿੰਦਾ ਹੈ, ਸਾਨੂੰ ਖੁਸ਼ਖਬਰੀ ਦੇ ਨਾਲ ਭਰ ਦਿੰਦਾ ਆ, ਆਨੰਦ ਔਰ ਸ਼ਾਂਤੀ ਨਾਲ ਭਰਦਾ ਹੈ, ਤਾਂ ਉੱਥੇ ਸਾਡਾ ਕੰਮ ਸਮਾਪਤ ਨਹੀਂ ਹੋ ਜਾਂਦਾ ਕਿ ਹਾਂ ਅਸੀਂ ਉੱਧਾਰ ਪਾ ਲਿਆ, ਅਸੀਂ ਮੁਕਤੀ ਪਾ ਲਈ, ਅਸੀਂ ਔਰ ਆਨੰਦ ਔਰ ਸ਼ਾਂਤੀ ਨਾਲ ਭਰੇ। ਉੱਥੋਂ ਸਾਡਾ ਕੰਮ ਸਮਾਪਤ ਨਹੀਂ ਹੋ ਜਾਂਦਾ, ਬਲਕਿ ਉੱਥੋਂ ਇੱਕ ਕੰਮ ਸਾਡਾ ਸ਼ੁਰੂਆਤ ਸਾਡੇ ਕੰਮ ਦੀ ਇੱਕ ਹੁੰਦੀ ਆ, ਇੱਕ ਦੂਸਰਾ ਹਿੱਸਾ ਸਾਡਾ ਸ਼ੁਰੂ ਹੋ ਜਾਂਦਾ ਆ ਕਿ ਹਾਂ, ਤੁਸੀਂ ਪਾ ਲਿਆ, ਇਹ ਤੁਹਾਡਾ ਪਹਿਲਾ ਹਿੱਸਾ ਸੀ ਤੁਹਾਡੇ ਇੱਕ ਹਿੱਸੇ ਦਾ, ਔਰ ਹੁਣ ਇਹਨੂੰ ਤੁਸੀਂ ਦੂਸਰਿਆਂ ਤੱਕ ਲੈ ਕੇ ਜਾਣਾ, ਇਹ ਤੁਹਾਡਾ ਦੂਸਰੇ ਹਿੱਸੇ ਦਾ ਜੋ ਆ ਕੰਮ ਆ। ਸੋ ਪਹਿਲੇ ਹਿੱਸੇ ਦੇ ਕੰਮ ਨੂੰ ਦੇਖੀਏ ਤਾਂ ਟਹਿਲੂਏ ਕੁਛ ਲਿਆ ਰਹੇ ਆ ਬਰਤਨ 'ਚ ਔਰ ਉਸ ਨੂੰ ਮੱਟਾਂ ਵਿੱਚ ਜੋ ਆ ਉਹ ਲੱਦ ਦੇ ਗਏ। ਪਰ ਉਸ ਤੋਂ ਬਾਅਦ ਦੂਸਰੇ ਹਿੱਸੇ ਦਾ ਕੰਮ ਕੀ ਆ? ਉਹ ਹੁਣ ਮੱਟਾਂ ਵੱਲ ਕੁਛ ਲਿਆ ਨਹੀਂ ਰਹੇ, ਬਲਕਿ ਮੱਟਾਂ ਚੋਂ ਕੁਛ ਲਿਜਾ ਰਹੇ ਆ। ਇੱਕ ਖਾਲੀ ਬਰਤਨ ਲਿਆ ਰਹੇ ਆ ਔਰ ਮੱਟਾਂ ਚੋਂ ਭਰ ਕੇ ਜੋ ਆ ਉਹ ਬਰਤਨ ਫਿਰ ਦੂਸਰਿਆਂ ਵੱਲ ਜਾ ਰਿਹਾ। ਸੋ ਇਸੇ ਤਰੀਕੇ ਨਾਲ ਪਹਿਲੋਂ ਅਸੀਂ ਆਪਣੇ ਆਪ ਨੂੰ ਪ੍ਰਭੂ ਚਾਹੁੰਦਾ ਸੀ ਭਰਦੇ ਜਾਈਏ, ਔਰ ਜਦੋਂ ਖੁਦਾ ਸਾਨੂੰ ਭਰਦਾ ਆ, ਸਾਨੂੰ ਵਚਨ ਦੇ ਨਾਲ, ਸਾਮਰਥ ਨਾਲ ਭਰਦਾ ਜਾਂਦਾ ਆ, ਫਿਰ ਪ੍ਰਭੂ ਚਾਹੁੰਦਾ ਕਿ ਹੁਣ ਤੁਹਾਡੇ ਅੰਦਰੋਂ ਕੁਛ ਨਿਕਲਣਾ ਹੈ ਦੂਸਰਿਆਂ ਦੇ ਲਈ। ਮਤਲਬ ਇੱਕ ਖਾਲੀ ਬਰਤਨ ਤੁਹਾਡੇ ਵੱਲ ਆਏਗਾ ਔਰ ਉਹ ਤੁਹਾਡੇ ਕੋਲ ਜਦੋਂ ਆਏਗਾ ਤਾਂ ਫਿਰ ਉਹ ਭਰ ਕੇ ਜਾਏਗਾ। ਮਤਲਬ ਕਈ ਐਸੇ ਲੋਕ ਤੁਹਾਡੇ ਕੋਲ ਆਉਣਗੇ, ਜਦੋਂ ਆਉਣਗੇ ਤਾਂ ਉਹ ਖਾਲੀ ਆਉਣਗੇ, ਜਦੋਂ ਆਉਣਗੇ ਤਾਂ ਉਹ ਠੰਡੇ ਆਉਣਗੇ, ਜਦੋਂ ਆਉਣਗੇ ਤਾਂ ਉਹਨਾਂ ਦੇ ਅੰਦਰ ਕੋਈ ਸ਼ਾਂਤੀ ਨਹੀਂ ਹੋਏਗੀ। ਉਹ ਤੁਹਾਡੇ ਕੋਲ ਆਉਣਗੇ, ਉਹਨਾਂ ਦੇ ਅੰਦਰ ਹੋ ਸਕਦਾ ਕੋਈ ਵਚਨ ਨਾ ਹੋਵੇ, ਪਰ ਜਦੋਂ ਤੁਹਾਡੇ ਕੋਲ ਆਉਣਗੇ, ਤੁਹਾਡੇ ਨਾਲ ਕੋਈ ਸਮਾਂ ਬਤੀਤ ਕਰਨਗੇ, ਤੁਹਾਡੇ ਤੋਂ ਕੁਛ ਸੁਣਨਗੇ, ਤੁਹਾਡੇ ਨਾਲ ਸੰਗਤੀ ਕਰਨਗੇ, ਤਾਂ ਤੁਹਾਡੇ ਜੀਵਨ ਦੇ ਦੁਆਰਾ ਉਹ ਖਾਲੀ ਬਰਤਨ ਭਰ ਕੇ ਜੋ ਆ ਉਹ ਜਾਣਾ ਚਾਹੀਦਾ ਹੈ। ਮਤਲਬ ਪ੍ਰਭੂ ਦੇ ਵਚਨ 'ਚ ਜਿਸ ਤਰ੍ਹਾਂ ਲਿਖਿਆ ਆ, ਕਹਾਉਤਾਂ ਦੀ ਪੁਸਤਕ ਦਸ ਅਧਿਆਏ ਉਸ ਦਾ ਇੱਕੀ ਵਚਨ 'ਚ ਲਿਖਿਆ, ਧਰਮੀ ਦੇ ਬੁੱਲ ਬਹੁਤਿਆਂ ਨੂੰ ਰਜਾਉਂਦੇ ਹਨ। ਮਤਲਬ ਧਰਮੀ ਦੇ ਜਿਹੜੇ ਬੁੱਲ ਆ ਉਹ ਕਈ ਐਸੇ ਲੋਕਾਂ ਨੂੰ ਰਜਾ ਦਿੰਦੇ ਆ ਜਿਹੜੇ ਉਹਨਾਂ ਦੇ ਕੋਲ ਆਏ ਆ, ਔਰ ਉਹਨਾਂ ਦੇ ਅੰਦਰ ਕਿੰਨੀ ਭੁੱਖ ਹੁੰਦੀ ਆ, ਉਹਨਾਂ ਦੇ ਅੰਦਰ ਕਿੰਨਾ ਖਾਲੀਪਨ ਹੁੰਦਾ ਆ, ਪਰ ਧਰਮੀ ਦੇ ਬੁੱਲ ਉਹਨੂੰ ਰਜਾ ਦਿੰਦੇ ਆ। ਪਰ ਕਦੋਂ? ਜਦੋਂ ਉਹ ਧਰਮੀ ਜੋ ਆ ਉਹ ਖੁਦ ਕੀ ਆ, ਭਰਿਆ ਹੋਏਗਾ। ਸੋ ਇੱਕ ਖਾਲੀ ਬਰਤਨ ਜਿਹੜਾ ਆ ਇਹ ਮੱਟ ਵੱਲ ਆਏਗਾ, ਪਰ ਇਸ ਮੱਟ 'ਚੋਂ ਉਹ ਦਾਖਰਸ ਨਾਲ ਭਰ ਕੇ ਫਿਰ ਦੂਸਰਿਆਂ ਵੱਲ ਜਾਏਗਾ। ਜਿਸ ਪ੍ਰਕਾਰ ਸਾਮਰੀ ਤੀਵੀਂ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਜਦੋਂ ਆਈ ਸੀਗੀ, ਜਦੋਂ ਖੂਹ ਤੇ ਪਾਣੀ ਲੈਣ ਆਈ ਸੀ, ਉਸ ਸਮੇਂ ਉਸ ਦਾ ਜੋ ਘੜਾ ਉਹ ਵੀ ਖਾਲੀ ਸੀਗਾ ਔਰ ਉਸ ਦਾ ਜੀਵਨ ਵੀ ਵਚਨ ਦੇ ਸੰਬੰਧ 'ਚ ਦੇਖੀਏ ਤਾਂ ਪੂਰੀ ਤਰ੍ਹਾਂ ਖਾਲੀ ਸੀ। ਮਤਲਬ ਕੋਈ ਵਚਨ ਜੋ ਆ, ਕੋਈ ਸਾਮਰਥ ਖੁਦਾ ਦੀ, ਕੋਈ ਮਹਿਮਾ ਉਹਦੇ ਜੀਵਨ 'ਚ ਨਹੀਂ ਸੀ, ਬਲਕਿ ਉਹ ਪਾਪ ਦੇ ਨਾਲ ਭਰੀ ਹੋਈ ਸੀ। ਪਰ ਜਦੋਂ ਪ੍ਰਭੂ ਯੀਸ਼ੂ ਮਸੀਹ ਦੇ ਕੋਲੋਂ ਆਈ ਆ, ਪ੍ਰਭੂ ਯੀਸ਼ੂ ਮਸੀਹ ਦੇ ਨਾਲ ਕੁਝ ਸਮਾਂ ਬਤੀਤ ਕੀਤਾ, ਸੋ ਪ੍ਰਭੂ ਯੀਸ਼ੂ ਮਸੀਹ ਉਹ ਇੱਕ ਐਸਾ ਮੱਟ ਸੀਗਾ ਜੋ ਪੂਰੀ ਤਰ੍ਹਾਂ ਸਵਰਗ ਦੀ ਦਾਖਰਸ ਦੇ ਨਾਲ ਭਰਿਆ ਹੋਇਆ ਸੀਗਾ, ਔਰ ਕੁਝ ਸਮਾਂ ਉਸ ਸਾਮਰੀ ਤੀਵੀਂ ਨੇ ਗੁਜ਼ਾਰਿਆ ਯੀਸ਼ੂ ਮਸੀਹ ਦੇ ਨਾਲ, ਔਰ ਉਹ ਵੀ ਆਪਣੇ ਆਪ ਨੂੰ ਕੀ ਆ, ਉਹ ਉਸ ਦਾਖਰਸ ਨਾਲ ਉਸਨੇ ਆਪਣੇ ਆਪ ਨੂੰ ਭਰਿਆ ਹੋਇਆ ਮਹਿਸੂਸ ਕੀਤਾ। ਇਸ ਲਈ ਉਹ ਘੜਾ ਤੋਂ ਖਾਲੀ ਲਿਆਈ ਸੀ ਔਰ ਖਾਲੀ ਹੀ ਛੱਡ ਕੇ ਉੱਥੇ ਚਲੀ ਗਈ, ਪਰ ਖੁਦ ਉਹ ਭਰ ਕੇ ਗਈ ਹੈ। ਖੁਦ ਉਹ ਇੱਕ ਸੁਸਮਾਚਾਰ, ਇੱਕ ਖੁਸ਼ਖਬਰੀ ਦੇ ਨਾਲ ਉਹ ਭਰ ਗਈ ਔਰ ਉਸੇ ਵਕਤ ਹੀ ਉਹ ਉਸ ਖੁਸ਼ਖਬਰੀ ਨੂੰ ਉਸ ਇਲਾਕੇ ਦੇ ਵਿੱਚ ਲੈ ਕੇ ਗਈ ਦੂਸਰਿਆਂ ਤੱਕ। ਜਿਸ ਪ੍ਰਕਾਰ ਯੀਸ਼ੂ ਮਸੀਹ ਨੇ ਨਾ ਟਹਿਲੂਆਂ ਨੂੰ ਬੋਲਿਆ ਕਿ ਇਹ ਜੋ ਆ ਦੂਸਰਿਆਂ ਤੱਕ ਲੈ ਕੇ ਜਾਓ, ਇਹ ਜੋ ਦਾਖਰਸ ਆ ਇਹਨੂੰ ਦੂਸਰਿਆਂ ਤੱਕ ਲੈ ਕੇ ਜਾਓ, ਸਭਾ ਦੇ ਪ੍ਰਧਾਨ ਕੋਲ ਲੈ ਕੇ ਜਾਓ। ਸੋ ਇਸੇ ਪ੍ਰਕਾਰ ਸਾਮਰੀ ਤੀਵੀਂ ਨੂੰ ਜਦੋਂ ਪ੍ਰਭੂ ਨੇ ਇੱਕ ਦਾਖਰਸ ਨਾਲ ਭਰਿਆ, ਉਸ ਵਚਨ ਦੇ ਨਾਲ ਭਰਿਆ, ਕੁਛ ਗੁਪਤ ਭੇਤਾਂ ਨੂੰ ਪ੍ਰਗਟ ਕੀਤਾ, ਉਸੇ ਵਕਤ ਜੋ ਆ ਸਾਮਰੀ ਤੀਵੀਂ ਨੇ ਉਹੀ ਕੰਮ ਕੀਤਾ ਜੋ ਇਸ ਜਗ੍ਹਾ ਤੇ ਟਹਿਲੂਏ ਕਰਨ ਜਾ ਰਹੇ ਆ, ਦੂਸਰਿਆਂ ਤੱਕ ਲੈ ਕੇ ਜਾਣਾ। ਮਤਲਬ ਦੂਸਰਿਆਂ ਤੱਕ ਉਸ ਸਮਾਚਾਰ, ਉਹ ਖੁਸ਼ਖਬਰੀ ਲੈ ਕੇ ਗਈ ਕਿ ਜੋ ਖੂਹ ਦੇ ਉੱਤੇ ਜੋ ਆ ਇੱਕ ਵਿਅਕਤੀ ਮੈਨੂੰ ਮਿਲਿਆ ਆ ਔਰ ਉਹ ਮੈਨੂੰ ਨਬੀ ਲੱਗਦਾ ਆ। ਸੋ ਸਭ ਲੋਕ ਜੋ ਆ ਉਸ ਦੇ ਦੁਆਰਾ ਉਹਨਾਂ ਨੇ ਜੋ ਚੱਖਿਆ, ਉਸ ਦੇ ਦੁਆਰਾ ਉਸ ਨੂੰ ਚੱਖ ਕੇ ਸਭ ਲੋਕ ਜੋ ਆ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਜੋ ਆ ਨਿਕਲ ਕੇ ਆਏ। ਜਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਨੀਕੋਦੇਮਸ ਆਇਆ, ਯੂਹੰਨਾ ਦੀ ਅੰਜੀਲ ਤੀਸਰਾ ਅਧਿਆਇ ਲਿਖਿਆ, ਉਹ ਰਾਤ ਦਾ ਇੱਕ ਸਮਾਂ ਜਦੋਂ ਨੀਕੋਦੇਮਸ ਆਇਆ ਤਾਂ ਉਹ ਇੱਕ ਖਾਲੀ ਬਰਤਨ ਦੀ ਨਿਆਈਂ ਸੀਗਾ। ਉਸ ਦੇ ਅੰਦਰ ਹਾਂ ਕੁਛ ਗਿਆਨ ਹੋਏਗਾ, ਹਾਂ ਉਹਦੇ ਅੰਦਰ ਕੁਛ ਨੌਲੇਜ ਹੋਏਗੀ, ਪਰ ਪ੍ਰਭੂ ਦੀ ਮਹਿਮਾ, ਪ੍ਰਭੂ ਦਾ ਪ੍ਰਕਾਸ਼ਨ, ਪ੍ਰਭੂ ਦੇ ਗੁਪਤ ਭੇਤ, ਉਹਨਾਂ ਦੇ ਸੰਬੰਧ 'ਚ ਉਹ ਖਾਲੀ ਸੀਗਾ। ਪ੍ਰਭੂ ਯੀਸ਼ੂ ਮਸੀਹ ਨੇ ਉਸ ਨੂੰ ਪੂਰੀ ਤਰ੍ਹਾਂ ਭਰਿਆ। ਪ੍ਰਭੂ ਨੇ ਯੂਹੰਨਾ ਦੀ ਇੰਜੀਲ ਜਦੋਂ ਤੀਸਰਾ ਅਧਿਆਇ ਪੜ੍ਹਦੇ ਹਾਂ ਤਾਂ ਉਸ ਦੇ ਵਿੱਚ ਕਿੰਨਾ ਲੰਬਾ ਇੱਕ ਉਪਦੇਸ਼ ਜੋ ਆ, ਕਿੰਨੇ ਗਹਿਰੀਆਂ ਗੱਲਾਂ ਯੀਸ਼ੂ ਮਸੀਹ ਨੇ ਨੀਕੋਦੇਮਸ ਨਾਲ ਕੀਤੀਆਂ। ਔਰ ਨੀਕੋਦੇਮਸ ਜਦੋਂ ਘਰ ਗਿਆ ਹੋਏਗਾ, ਉਹ ਖਾਲੀ ਨਹੀਂ ਗਿਆ, ਬਲਕਿ ਉਹ ਭਰ ਕੇ ਗਿਆ। ਕਿਉਂ? ਕਿਉਂਕਿ ਉਸਨੇ ਇੱਕ ਐਸੇ ਮੱਟ ਦੇ ਕੋਲ ਆਇਆ ਜਿਹੜਾ ਪੂਰੀ ਤਰ੍ਹਾਂ ਨੱਕੋ ਨੱਕ ਦਾਖਰਸ ਨਾਲ, ਸਵਰਗ ਦੀ ਦਾਖਰਸ ਨਾਲ ਭਰਿਆ ਹੈ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੈਂ ਸੱਚੇ ਅੰਗੂਰ ਦੀ ਵੇਲ ਹਾਂ। ਸੋ ਇਸੇ ਪ੍ਰਕਾਰ ਦਾ ਜੀਵਨ ਜੋ ਹੈ ਇੱਕ ਵਿਸ਼ਵਾਸੀ ਦਾ ਹੋਣਾ, ਮਤਲਬ ਇੱਕ ਭਰਿਆ ਹੋਇਆ ਮੱਟ, ਇੱਕ ਨੱਕੋ ਨੱਕ ਦਾਖਰਸ ਨਾਲ ਭਰਿਆ ਹੋਇਆ ਮੱਟ, ਕਿ ਜੋ ਵੀ ਖਾਲੀ ਬਰਤਨ ਸਾਡੇ ਲਾਗੇ ਆਏਗਾ, ਇੱਕ ਵਿਸ਼ਵਾਸੀ ਨਾਲ ਸਮਾਂ ਗੁਜ਼ਾਰੇਗਾ, ਇੱਕ ਵਿਸ਼ਵਾਸੀ ਦੇ ਮੂੰਹ 'ਚੋਂ ਕੁਛ ਗੱਲਾਂ ਉਹਨੂੰ ਉਹਦੇ ਕੰਨ 'ਚ ਪੈਣਗੀਆਂ, ਸੋ ਉਸ ਸਮੇਂ ਉਹ ਆਪਣੇ ਆਪ ਨੂੰ ਭਰਿਆ ਹੋਇਆ ਮਹਿਸੂਸ ਕਰੇਗਾ। ਜਿਸ ਪ੍ਰਕਾਰ ਪ੍ਰਭੂ ਦੇ ਵਚਨ 'ਚ ਲਿਖਿਆ, ਅਫਸੀਆਂ ਚਾਰ ਅਧਿਆਇ ਉਸ ਦੇ ਉਨੱਤੀ ਵਚਨ 'ਚ ਲਿਖਿਆ, ਕੋਈ ਗੰਦੀ ਗੱਲ ਤੁਹਾਡੇ ਮੂੰਹੋਂ ਨਾ ਨਿਕਲੇ, ਸਗੋਂ ਜਿਵੇਂ ਲੋੜ ਪਵੇ ਉਹ ਗੱਲ ਨਿਕਲੇ ਜਿਹੜੀ ਹੋਰਨਾਂ ਦੀ ਉੱਨਤੀ ਲਈ ਚੰਗੀ ਹੋਵੇ, ਭਈ ਸੁਣਨ ਵਾਲਿਆਂ ਉੱਤੇ ਕਿਰਪਾ ਹੋਵੇ। ਮਤਲਬ ਪ੍ਰਭੂ ਦਾ ਵਚਨ ਜੋ ਆ ਇੱਕ ਵਿਸ਼ਵਾਸੀ ਤੋਂ ਕੀ ਉਮੀਦ ਕਰਦਾ ਆ ਖੁਦਾ, ਕਿ ਇਸ ਦੇ ਅੰਦਰੋਂ ਉਹ ਨਿਕਲੇ ਜੋ ਦੂਸਰੇ ਨੂੰ ਉੱਨਤ ਕਰਦੇ ਆਤਮਿਕ ਤੌਰ ਤੇ, ਜੋ ਦੂਸਰੇ ਨੂੰ ਹਰ ਨਿਰਾਸ਼ਾ ਨੂੰ ਉਸ ਦੀ ਨੂੰ ਇੱਕ ਆਨੰਦ ਵਿੱਚ ਬਦਲਦੇ, ਇੱਕ ਆਸਾ ਵਿੱਚ ਬਦਲਦੇ।
ਇਸ ਕਰਕੇ ਪਰਮੇਸ਼ਰ ਚਾਹੁੰਦਾ ਕਿ ਤੁਸੀਂ ਇੱਕ ਐਸੇ ਮੱਟ ਇੱਕ ਬਣ ਕੇ ਖੜ੍ਹੇ ਹੋ ਆਪਣੇ ਜੀਵਨ 'ਚ, ਜਿਹੜਾ ਨੱਕੋ ਨੱਕ ਉਸ ਸਵਰਗ ਦੀ ਦਾਖਰਸ ਨਾਲ ਭਰਿਆ ਕਿ ਜਿਸ ਦੇ ਕੋਲ ਖਾਲੀ ਬਰਤਨ ਆਏਗਾ ਤਾਂ ਕਿ ਉਹ ਭਰ ਜਾਏ। ਕਿਉਂਕਿ ਜੋ ਵੀ ਪਰਮੇਸ਼ਰ ਸਾਨੂੰ ਆਤਮਾ 'ਚ ਸੌਂਪਦਾ ਆ, ਉਹ ਸਿਰਫ ਇਸ ਲਈ ਨਹੀਂ ਕਿ ਅਸੀਂ ਆਸ਼ੀਸ਼ ਪਾਈਏ, ਬਲਕਿ ਇਸ ਲਈ ਤਾਂ ਕਿ ਸਾਡੇ ਦੁਆਰਾ ਜੋ ਆ ਉਹ ਬਹੁਤ ਸਾਰੇ ਲੋਕ ਸੰਸਾਰ ਦੇ ਜੋ ਆ ਉਹ ਆਸ਼ੀਸ਼ ਪਾਉਣ। ਜਿਸ ਪ੍ਰਕਾਰ ਪਰਮੇਸ਼ਰ ਜੋ ਆ ਉਤਪਤ ਬਾਰਾਂ ਅਧਿਆਇ ਉਸ ਦੇ ਤਿੰਨ ਵਚਨ 'ਚ ਅਬਰਾਹਮ ਨੂੰ ਬੋਲ ਰਿਹਾ ਕਿ ਤੇਰੇ ਕਾਰਨ ਸ੍ਰਿਸ਼ਟੀ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ। ਮਤਲਬ ਇਸ ਜਗ੍ਹਾ ਤੇ ਪਰਮੇਸ਼ਰ ਕੀ ਦੱਸ ਰਿਹਾ ਅਬਰਾਹਮ ਨੂੰ ਕਿ ਮੈਂ ਤੈਨੂੰ ਚੁਣਿਆ ਹੈ, ਮੈਂ ਤੈਨੂੰ ਬਹੁਤ ਕੁਝ ਸੌਂਪਣ ਜਾ ਰਿਹਾ ਹਾਂ, ਸਿਰਫ ਇਸ ਲਈ ਨਹੀਂ ਕਿ ਤੂੰ ਮੁਬਾਰਕ ਹੋ ਜਾਏ, ਸਿਰਫ ਇਸ ਲਈ ਨਹੀਂ ਕਿ ਤੇਰਾ ਘਰਾਣਾ ਆਸ਼ੀਸ਼ ਪਾਏ, ਬਲਕਿ ਇਸ ਲਈ ਤਾਂ ਕਿ ਤੇਰੇ ਦੁਆਰਾ ਸ੍ਰਿਸ਼ਟੀ ਦੇ ਸਾਰੇ ਘਰਾਣੇ ਜੋ ਆ ਉਹ ਮੁਬਾਰਕ ਹੋ ਜਾਣ, ਤੇਰੇ ਕਾਰਨ ਸ੍ਰਿਸ਼ਟੀ ਦੇ ਸਾਰੇ ਘਰਾਣੇ ਆਸ਼ੀਸ਼ ਪਾਉਣ। ਕਿਸ ਤਰ੍ਹਾਂ? ਕਿਉਂਕਿ ਅਬਰਾਹਮ ਇੱਕ ਐਸਾ ਵਿਅਕਤੀ ਜਿਸ ਦੇ ਵੰਸ਼ ਚੋਂ ਪ੍ਰਭੂ ਯੀਸ਼ੂ ਮਸੀਹ ਆਏਗਾ, ਸੰਸਾਰ ਦਾ ਮੁਕਤੀਦਾਤਾ ਆਏਗਾ ਅਬਰਾਹਮ ਦੇ ਵੰਸ਼ ਦੇ ਵਿੱਚੋਂ, ਔਰ ਜਿਸ ਦੇ ਦੁਆਰਾ ਸਾਰਾ ਜੋ ਆ ਸ੍ਰਿਸ਼ਟੀ ਦੇ ਘਰਾਣੇ ਜੋ ਆ ਮੁਬਾਰਕ ਹੋਣਗੇ। ਇਸੇ ਪ੍ਰਕਾਰ ਪਰਮੇਸ਼ਰ ਚਾਹੁੰਦਾ ਜਿਸ ਤਰ੍ਹਾਂ ਅਬਰਾਹਮ ਦੇ ਵੰਸ਼ ਚੋਂ ਦੁਨੀਆ ਨੂੰ ਇੱਕ ਮੁਕਤੀਦਾਤਾ ਨਜ਼ਰ ਆਇਆ ਔਰ ਅਬਰਾਹਮ ਦੇ ਦੁਆਰਾ ਉਹ ਆਸ਼ੀਸ਼ ਉਹਨਾਂ ਨੇ ਪਾਈ, ਇਸੇ ਪ੍ਰਕਾਰ ਸਾਡੇ ਜੀਵਨ ਚੋਂ ਪ੍ਰਭੂ ਯੀਸ਼ੂ ਮਸੀਹ ਨਜ਼ਰ ਆਉਣਾ ਹੈ। ਪ੍ਰਭੂ ਯੀਸ਼ੂ ਮਸੀਹ ਉਹ ਉਧਾਰਕਰਤਾ, ਉਹ ਮੁਕਤੀਦਾਤਾ ਸਾਡੇ ਜੀਵਨ ਚੋਂ ਪ੍ਰਗਟ ਹੋਣਾ ਹੈ। ਜਿਸ ਤਰ੍ਹਾਂ ਅਬਰਾਹਮ ਦੀ ਵੰਸ਼ਾਵਲੀ ਚੋਂ ਇੱਕ ਮੁਕਤੀਦਾਤਾ ਪ੍ਰਗਟ ਹੋਇਆ, ਇਸ ਤਰ੍ਹਾਂ ਸਾਡੇ ਜੀਵਨ ਚੋਂ ਮੁਕਤੀਦਾਤਾ ਪ੍ਰਗਟ ਹੋਣਾ ਸੰਸਾਰ ਦੇ ਅੱਗੇ, ਪ੍ਰਭੂ ਯੀਸ਼ੂ ਮਸੀਹ ਨਜ਼ਰ ਆਉਣਾ ਹੈ। ਔਰ ਜਿਸ ਸਮੇਂ ਲੋਕ ਸਾਡੇ ਜੀਵਨ ਤੋਂ, ਸਾਡੇ ਸੁਭਾਅ ਤੋਂ, ਸਾਡੇ ਚਾਲ ਚਲਨ ਤੋਂ, ਹਰ ਚੀਜ਼ ਤੋਂ ਅਗਰ ਉਹ ਪ੍ਰਭੂ ਯੀਸ਼ੂ ਮਸੀਹ ਨੂੰ ਦੇਖਣਗੇ ਤਾਂ ਸਾਡੇ ਦੁਆਰਾ ਉਹ ਲੋਕ ਆਸ਼ੀਸ਼ ਪਾਉਣਗੇ। ਔਰ ਪ੍ਰਭੂ ਯੀਸ਼ੂ ਮਸੀਹ ਨੇ ਟਹਿਲੂਆਂ ਨੂੰ ਕੀ ਬੋਲਿਆ ਕਿ ਸਭਾ ਦੇ ਪ੍ਰਧਾਨ ਕੋਲ ਲੈ ਜਾਓ। ਮਤਲਬ ਤੁਸੀਂ ਇਸ ਜਗ੍ਹਾ ਤੇ ਖੜੇ ਹੋ ਕੇ ਸਿਰਫ ਇੰਤਜ਼ਾਰ ਨਹੀਂ ਕਰਨਾ ਕਿ ਹਾਂ ਮੱਟ ਭਰ ਗਿਆ, ਇੰਤਜ਼ਾਰ ਨਹੀਂ ਕਰਨਾ ਕਿ ਕੋਈ ਆਏਗਾ ਤਾਂ ਉਸ ਨੂੰ ਅਸੀਂ ਦੇਵਾਂਗੇ, ਬਲਕਿ ਤੁਸੀਂ ਲੈ ਕੇ ਦੂਸਰਿਆਂ ਤੱਕ ਜਾਣਾ ਹੈ। ਮਤਲਬ ਪ੍ਰਭੂ ਚਾਹੁੰਦਾ ਕਿ ਇੱਕ ਇੱਕ ਵਿਸ਼ਵਾਸੀ ਜਨ, ਪ੍ਰਭੂ ਦੇ ਦਾਸ ਲੋਕ ਇਹ ਇੰਤਜ਼ਾਰ ਨਾ ਕਰਨ ਕਿ ਕੋਈ ਆਏਗਾ ਚੱਲ ਕੇ ਤਾਂ ਉਹਨੂੰ ਅਸੀਂ ਦੇਵਾਂਗੇ ਇਹ ਦਾਖਰਸ, ਇਹ ਸੁਸਮਾਚਾਰ, ਇਹ ਖੁਸ਼ਖਬਰੀ। ਪ੍ਰਭੂ ਚਾਹੁੰਦਾ ਤੁਸੀਂ ਚੱਲ ਕੇ ਦੂਸਰਿਆਂ ਤੱਕ ਜਾਣਾ ਹੈ, ਤੁਸੀਂ ਚੱਲ ਕੇ ਉਹਨਾਂ ਨੂੰ ਇਹ ਵਚਨ ਦੱਸਣਾ ਹੈ। ਕਿਉਂਕਿ ਇਸ ਸ਼ਾਦੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਸ ਟਹਿਲੂਆਂ ਨੂੰ ਦੇਖਿਆ ਹੋਵੇਗਾ ਕਿ ਇਹ ਪਾਣੀ ਨਾਲ ਜੋ ਆ ਭਰ ਰਹੇ ਆ, ਮੱਟਾਂ ਨੂੰ ਭਰ ਰਹੇ ਆ। ਉਹਨਾਂ ਦੇਖਿਆ ਹੈ, ਉਹਨਾਂ ਨੇ ਇਹਨਾਂ ਦਾ ਕੰਮ ਦੇਖਿਆ ਹੈ ਜੋ ਟਹਿਲੂਆਂ ਨੇ ਕੀਤਾ ਹੈ। ਪਰ ਪ੍ਰਭੂ ਯੀਸ਼ੂ ਮਸੀਹ ਦਾ ਕੰਮ ਉਹ ਕਿਸੇ ਨੂੰ ਫਿਲਹਾਲ ਨਹੀਂ ਪਤਾ ਕਿ ਇਹਨਾਂ ਮੱਟਾਂ 'ਚ ਜੋ ਪਾਣੀ ਭਰਿਆ ਉਸ ਦੇ ਵਿੱਚ ਖੁਦਾ ਨੇ ਕੀ ਕੀਤਾ, ਪ੍ਰਭੂ ਯੀਸ਼ੂ ਮਸੀਹ ਨੇ ਕੀ ਕੰਮ ਕੀਤਾ ਇਸ ਪਾਣੀ ਦੇ ਵਿੱਚ, ਇਸ ਨੂੰ ਦਾਖਰਸ 'ਚ ਬਦਲ ਦਿੱਤਾ, ਇਸ ਦੇ ਵਿੱਚ ਕਿੰਨਾ ਇੱਕ ਟੇਸਟ ਜੋ ਹੈ ਇਸ ਦੇ ਵਿੱਚ ਇੱਕ ਸਮਾਂ ਗਿਆ। ਇਹ ਚੀਜ਼ ਕਿਸੇ ਨੂੰ ਨਹੀਂ ਪਤਾ, ਇਹ ਇੱਕ ਗੁਪਤ ਆ।
ਪਰ ਇਹ ਕਦੋਂ ਦੂਸਰਿਆਂ ਦੇ ਉੱਤੇ ਉਜਾਗਰ ਹੋਏਗੀ ਕਿ ਪ੍ਰਭੂ ਦਾ ਕੰਮ ਕੀ ਹੋਇਆ ਇੱਥੇ? ਜਦੋਂ ਇਹ ਟਹਿਲੂਏ ਇਹਨਾਂ ਮੱਟਾਂ ਚੋਂ ਉਹ ਦਾਖਰਸ ਲੈ ਕੇ ਦੂਸਰਿਆਂ ਤੱਕ ਜਾਣਗੇ, ਉਸ ਸਮੇਂ ਖੁਦਾ ਦਾ ਉਹ ਕੰਮ ਪ੍ਰਗਟ ਹੋਏਗਾ ਦੂਸਰਿਆਂ ਦੇ ਉੱਤੇ। ਜਦੋਂ ਚੱਖ ਕੇ ਦੇਖਣਗੇ, ਜਦੋਂ ਟੇਸਟ ਕਰਕੇ ਦੇਖਣਗੇ, ਉਸ ਸਮੇਂ ਪਤਾ ਚੱਲੇਗਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਇਸ ਜਗ੍ਹਾ 'ਤੇ ਕੀ ਕੀਤਾ। ਪਾਣੀ ਭਰਦੇ ਦੇਖਿਆ ਸੀ ਇਹਨਾਂ ਨੂੰ, ਪਰ ਇਹ ਇੱਕਦਮ ਉਹ ਇਹਨਾਂ ਦਾ ਕੰਮ ਸੀਗਾ, ਉਹ ਟਹਿਲੂਆਂ ਦਾ ਕੰਮ ਸੀਗਾ, ਪਰ ਪ੍ਰਭੂ ਦਾ ਕੰਮ ਕੀ ਆ? ਇੱਕ ਪਾਣੀ ਨੂੰ ਦਾਖਰਸ 'ਚ ਬਦਲ ਦਿੱਤਾ, ਇੱਕ ਇੰਨਾ ਅੱਛਾ, ਇੱਕ ਟੇਸਟਮਈ ਇੱਕ ਦਾਖਰਸ ਵਿੱਚ ਬਦਲ ਦਿੱਤਾ। ਇਸੇ ਤਰੀਕੇ ਨਾਲ ਲੋਕ ਸਾਨੂੰ ਚਰਚ ਜਾਂਦੇ ਦੇਖਦੇ ਆ, ਲੋਕ ਸਾਨੂੰ ਪ੍ਰਾਰਥਨਾ ਕਰਦੇ ਦੇਖਦੇ ਆ, ਇਹ ਤਾਂ ਸਾਡਾ ਕੰਮ ਉਹ ਸਾਨੂੰ ਕਰਦੇ ਦੇਖਦੇ ਆ, ਪਰ ਖੁਦਾ ਦਾ ਕੰਮ ਕੀ ਹੋ ਰਿਹਾ ਤੁਹਾਡੇ ਜੀਵਨ 'ਚ? ਇਹ ਵਚਨ ਤੁਹਾਡੇ ਜੀਵਨ 'ਚ ਕੀ ਕੰਮ ਕਰ ਰਿਹਾ? ਇਹ ਜੋ ਪਰਮੇਸ਼ਰ ਦਾ ਆਤਮਾ ਸਾਡੇ ਜੀਵਨ 'ਚ ਹੈ, ਕੀ ਕੰਮ ਕਰ ਰਿਹਾ ਹੈ? ਇਹ ਕਦੋਂ ਪਤਾ ਚੱਲੇਗਾ? ਜਦੋਂ ਅਸੀਂ ਸੁਸਮਾਚਾਰ, ਇੱਕ ਖੁਸ਼ਖਬਰੀ, ਆਪਣਾ ਇੱਕ ਜੀਵਨ ਦੂਸਰਿਆਂ ਤੱਕ ਲੈ ਕੇ ਜਾਵਾਂਗੇ, ਇੱਕ ਅੱਛਾ ਸੁਭਾਅ, ਇੱਕ ਇੱਕ ਮਿਠਾਸ, ਇੱਕ ਨਮਰਤਾ, ਇੱਕ ਪ੍ਰੇਮ, ਆਨੰਦ, ਸ਼ਾਂਤੀ ਵਾਲਾ ਉਹ ਜੀਵਨ ਅਸੀਂ ਦੂਸਰਿਆਂ ਤੱਕ ਲੈ ਕੇ ਜਾਵਾਂਗੇ। ਉਸ ਸਮੇਂ ਲੋਕ ਖੁਦਾ ਦੇ ਕੰਮ ਨੂੰ ਦੇਖਣਗੇ, ਤੁਹਾਡੇ ਜੀਵਨ 'ਚ ਖੁਦਾ ਦਾ ਕੰਮ ਕੀ ਹੋਇਆ। ਇਹ ਸਾਡਾ ਕੰਮ ਸਾਨੂੰ ਕਰਦੇ ਉਹ ਦੇਖਦੇ ਆ ਕਿ ਹਾਂ, ਇਹ ਹਰ ਸੰਡੇ ਨੂੰ ਚਰਚ ਜਾਂਦਾ ਹੈ, ਇਹ ਸਾਡਾ ਕੰਮ ਹੈ, ਅਸੀਂ ਜਾ ਰਹੇ ਹਾਂ, ਅਸੀਂ ਪੜ੍ਹ ਰਹੇ ਹਾਂ, ਅਸੀਂ ਬੈਠ ਕੇ ਪ੍ਰਾਰਥਨਾ ਕਰ ਰਹੇ ਹਾਂ। ਉਹ ਇਹ ਕੰਮ ਸਾਨੂੰ ਦੇਖਦੇ ਕਿ ਇਹ ਵਿਅਕਤੀ ਇਹ ਕੰਮ ਕਰਦਾ, ਪਰ ਖੁਦਾ ਦਾ ਕੰਮ ਉਦੋਂ ਉਹਨਾਂ ਦੇ ਪ੍ਰਗਟ ਹੋਏਗਾ ਜਦੋਂ ਅਸੀਂ ਇਹ ਸਵਰਗ ਦੀ ਦਾਖਰਸ, ਉਹ ਟੇਸਟ ਉਹਨਾਂ ਦੇ ਜ਼ਬਾਨ ਦੇ ਉੱਤੇ ਜੋ ਅਸੀਂ ਲੈ ਕੇ ਜਾਵਾਂਗੇ ਉਹਨਾਂ ਦੀ। ਔਰ ਪ੍ਰਭੂ ਯੀਸ਼ੂ ਮਸੀਹ ਨੇ ਇਹਨਾਂ ਟਹਿਲੂਆਂ ਨੂੰ ਉਹ ਲੈ ਕੇ ਜਾਣ ਲਈ ਬੋਲਿਆ ਆ ਦੂਸਰਿਆਂ ਤੱਕ ਜੋ ਇਹਨਾਂ ਨੂੰ ਸੌਂਪਿਆ ਗਿਆ। ਮਤਲਬ ਦਾਖਰਸ ਇਹਨਾਂ ਨੂੰ ਸੌਂਪੀ ਗਈ ਆ, ਦਾਖਰਸ ਇਹਨਾਂ ਨੇ ਲੈ ਕੇ ਜਾਣੀ। ਸੋ ਇਸੇ ਪ੍ਰਕਾਰ ਜੋ ਆ ਪਰਮੇਸ਼ਰ ਦਾ ਵਚਨ ਦੇ ਵਿੱਚ ਲਿਖਿਆ ਹੈ, ਰੋਮੀ ਬਾਰਾਂ ਅਧਿਆਏ ਉਸ ਦਾ ਛੇ ਔਰ ਸੱਤ ਔਰ ਅੱਠ ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਗੱਲ ਲਿਖਿਆ, ਸੋ ਸਾਨੂੰ ਉਸ ਕਿਰਪਾ ਦੇ ਅਨੁਸਾਰ ਜੋ ਸਾਨੂੰ ਦਾਨ ਹੋਈ ਵੱਖੋ ਵੱਖਰੀਆਂ ਦਾਤਾਂ ਮਿਲੀਆਂ। ਫਿਰ ਜੇ ਉਹ ਨਬੂਵਤ ਹੋਵੇ ਤਾਂ ਆਪਣੀ ਨਿਹਚਾ ਦੇ ਸਮਾਨ ਨਬੂਵਤ ਕਰੀਏ। ਔਰ ਸੱਤ ਵਚਨ 'ਚ ਲਿਖਿਆ, ਜੇ ਸੇਵਾ ਹੋਵੇ ਤਾਂ ਆਪਣੀ ਸੇਵਾ ਵਿੱਚ ਰਹੀਏ, ਜੇ ਸਿਖਾਉਣ ਵਾਲਾ ਹੋਵੇ ਤਾਂ ਸਿਖਾਉਣ ਦੇ ਕੰਮ ਵਿੱਚ, ਜੇ ਉਪਦੇਸ਼ਕ ਹੋਵੇ ਤਾਂ ਉਪਦੇਸ਼ ਕਰਨ ਵਿੱਚ, ਦਾਨ ਦੇਣ ਵਾਲਾ ਖੁੱਲ੍ਹੇ ਦਿਲ ਦੇਵੇ, ਉਪਕਾਰ ਤਰੱਦਦ ਨਾਲ ਹੋਵੇ, ਦਇਆ ਕਰਨ ਵਾਲਾ ਖੁਸ਼ੀ ਨਾਲ ਦਇਆ ਕਰੇ। ਸੋ ਜਿਸ ਤਰ੍ਹਾਂ ਉਹਨਾਂ ਨੂੰ ਦਾਖਰਸ ਸੌਂਪੀ ਗਈ ਤਾਂ ਦਾਖਰਸ ਲੈ ਕੇ ਜਾਣੀ ਆ, ਇਸੇ ਤਰ੍ਹਾਂ ਹਰ ਵਿਸ਼ਵਾਸੀ ਨੂੰ ਜੋ ਖੁਦਾ ਨੇ ਸੌਂਪਿਆ ਹੈ, ਉਸ ਦੇ ਜੀਵਨ ਦੇ ਮੱਟ ਵਿੱਚ ਜੋ ਉਸ ਨੂੰ ਸੌਂਪਿਆ, ਉਸਨੇ ਉਹ ਦੂਸਰਿਆਂ ਤੱਕ ਲੈ ਕੇ ਜਾਣਾ। ਦੂਸਰੇ ਦੇ ਮੱਟ ਵਿੱਚ ਜੋ ਆ ਉਹ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਨਹੀਂ ਆ। ਸਾਡੀ ਜ਼ਿੰਮੇਵਾਰੀ ਉਹ ਲੈ ਕੇ ਜਾਣ ਦੀ ਹੈ ਦੂਸਰਿਆਂ ਤੱਕ ਜੋ ਸਾਡੇ ਮੱਟ ਵਿੱਚ ਜੋ ਆ ਪ੍ਰਭੂ ਨੇ ਸੌਂਪਿਆ। ਮਤਲਬ ਅਗਰ ਸਿੱਖਿਆ ਦੇ ਨਾਲ ਤੁਹਾਨੂੰ ਭਰਿਆ ਹੈ ਖੁਦਾ ਨੇ ਇੱਕ ਸਿੱਖਿਅਕ ਦੇ ਤੌਰ 'ਤੇ, ਤਾਂ ਤੁਸੀਂ ਦੂਜਿਆਂ ਤੱਕ ਸਿੱਖਿਆ ਲੈ ਕੇ ਜਾਣੀ। ਅਗਰ ਖੁਦਾ ਨੇ ਕਿਸੇ ਨੂੰ ਨਬੂਵਤ ਨਾਲ ਭਰਿਆ ਉਸ ਦੇ ਮੱਟ ਨੂੰ, ਤਾਂ ਉਸਨੇ ਦੂਸਰਿਆਂ ਤੱਕ ਉਹ ਨਬੂਵਤ ਜੋ ਆ ਲੈ ਕੇ ਜਾਣੀ ਆ।
ਅਗਰ ਕਿਸੇ ਨੂੰ ਖੁਦਾ ਨੇ ਇੱਕ ਉਪਦੇਸ਼ ਨਾਲ, ਪ੍ਰਚਾਰ, ਜੋ ਵੀ ਪਰਮੇਸ਼ਰ ਨੇ ਸੌਂਪਿਆ, ਅਗਰ ਇਸ ਜਗ੍ਹਾ ਲਿਖਿਆ ਦਾਨ ਦੇਣ ਵਾਲਾ ਖੁੱਲ੍ਹੇ ਦਿਲ ਦੇਵੇ, ਇਹ ਵੀ ਇੱਕ ਸੇਵਾ ਆ। ਜਿਸ ਤਰ੍ਹਾਂ ਖੁਦਾ ਕਿਸੇ ਨੂੰ ਸਿੱਖਿਆ ਨਾਲ ਭਰਦਾ ਆ, ਕਿਸੇ ਨੂੰ ਨਬੂਵਤ ਨਾਲ ਭਰਦਾ ਆ, ਇਸ ਤਰ੍ਹਾਂ ਖੁਦਾ ਕਿਸੇ ਦੇ ਜੀਵਨ ਨੂੰ ਪੈਸੇ ਨਾਲ ਵੀ ਭਰਦਾ ਆ। ਪਰਮੇਸ਼ਰ ਕੁਝ ਵਿਸ਼ਵਾਸੀਆਂ ਨੂੰ ਇਹ ਸੇਵਾ ਦਿੰਦਾ ਹੈ, ਪੈਸਾ ਇਸ ਲਈ ਦਿੰਦਾ ਤਾਂ ਕਿ ਇਹ ਪੈਸਾ ਤੂੰ ਸੇਵਾ ਦੇ ਵਿੱਚ ਵੀ ਇਸਤੇਮਾਲ ਕਰ, ਦੂਸਰੇ ਆਸ-ਪਾਸ ਦੇ ਜ਼ਰੂਰਤਮੰਦ ਲੋਕਾਂ ਦੇ ਲਈ ਤੂੰ ਅੱਗੇ ਆ, ਪਰਮੇਸ਼ਰ ਦੇ ਕੰਮਾਂ ਦੇ ਲਈ ਤੂੰ ਇਸ ਨੂੰ ਇਸਤੇਮਾਲ ਕਰ। ਸੋ ਇਸੇ ਪ੍ਰਕਾਰ ਹਰ ਕਿਸੇ ਨੇ ਸਮਝਣਾ ਹੈ, ਮੈਨੂੰ ਕੀ ਸੌਂਪਿਆ ਖੁਦਾ ਨੇ, ਆਤਮਾ ਦੇ ਵਿੱਚ ਕੀ ਸੌਂਪਿਆ, ਸਰੀਰ 'ਚ ਕੀ ਸੌਂਪਿਆ ਔਰ ਪ੍ਰਭੂ ਨੇ ਮੈਨੂੰ ਕਿਹੜੀ ਸੇਵਾ ਸੌਂਪੀ ਹੈ। ਅਗਰ ਇੱਕ ਸਿੱਖਿਆ ਨਾਲ ਅਗਰ ਕਿਸੇ ਨੂੰ ਖੁਦਾ ਨੇ ਭਰਿਆ, ਨਬੂਵਤ ਨਾਲ ਭਰਿਆ ਔਰ ਅਗਰ ਉਹ ਉਹਨੂੰ ਦੂਸਰਿਆਂ ਤੱਕ ਨਹੀਂ ਲੈ ਕੇ ਜਾਂਦਾ, ਤਾਂ ਉਹ ਕਦੇ ਲਈ ਕਦੇ ਵੀ ਉਸ ਲਈ ਆਸ਼ੀਸ਼ ਦਾ ਕਾਰਨ ਨਹੀਂ ਠਹਿਰੇਗੀ। ਇਸੇ ਪ੍ਰਕਾਰ ਪਰਮੇਸ਼ਰ ਨੇ ਅਗਰ ਕਿਸੇ ਵਿਸ਼ਵਾਸੀ ਨੂੰ ਪੈਸਾ ਦੇ ਨਾਲ ਭਰਿਆ, ਅਗਰ ਉਸ ਨੂੰ ਬਹੁਤ ਸਾਰਾ ਪੈਸਾ ਦਿੱਤਾ ਆ, ਤਾਂ ਉਸ ਸਮੇਂ ਉਹਨੇ ਇਹ ਸਮਝਣਾ ਹੈ ਕਿ ਸਾਰਾ ਮੇਰੇ ਵਾਸਤੇ ਨਹੀਂ ਆ, ਬਲਕਿ ਇਹ ਵੀ ਇੱਕ ਸੇਵਾ ਆ। ਲਿਖਿਆ ਦਾਨ ਦੇਣ ਵਾਲਾ ਖੁੱਲ੍ਹੇ ਦਿਲ ਦਾਨ ਦੇਵੇ। ਮਤਲਬ ਇਸ ਦਾ ਤੁਸੀਂ ਜਦੋਂ ਪੜ੍ਹੋਗੇ ਰੋਮੀ ਬਾਰਾਂ ਦੇ ਇਸ ਦਾ ਤੇਰਾਂ ਵਚਨ 'ਚ ਲਿਖਿਆ, ਸੰਤਾਂ ਦੀਆਂ ਲੋੜਾਂ ਦੇ ਸਾਂਝੀ ਬਣੋ। ਮਤਲਬ ਸੰਤ ਸ਼ਬਦ ਦੇ ਉੱਤੇ ਬਹੁਤ ਗਹਿਰੀ ਸਟੱਡੀ ਆ, ਅਸੀਂ ਇਸ ਦੇ ਵਿੱਚ ਨਹੀਂ ਜਾਵਾਂਗੇ, ਪਰ ਸੰਤ ਸ਼ਬਦ ਦਾ ਮਤਲਬ ਜਿਹੜਾ ਆ ਉਹ ਸਿਰਫ ਪਾਸਟਰ ਨਹੀਂ ਆ, ਬਲਕਿ ਸੰਤ ਸ਼ਬਦ ਦਾ ਮਤਲਬ ਹੁੰਦਾ ਹੈ ਪਵਿੱਤਰ ਲੋਕ। ਮਤਲਬ ਕਲੀਸਿਆ ਦਾ ਹਰ ਇੱਕ ਜਨ ਸੰਤ ਆ ਵਚਨ ਦੇ ਅਨੁਸਾਰ। ਸੰਤਾਂ ਦੀਆਂ ਲੋੜਾਂ 'ਚ ਸਾਂਝੀ ਹੋਣ ਦਾ ਮਤਲਬ ਕਿ ਜੋ ਵਿਸ਼ਵਾਸੀ ਸਮਾਜ ਤੁਹਾਡੇ ਆਸ-ਪਾਸ ਤੁਹਾਡੇ ਨਾਲ ਵਸਦਾ ਆ, ਉਹਨਾਂ ਦੀਆਂ ਜ਼ਰੂਰਤਾਂ 'ਚ ਸਾਂਝੀ ਹੋਣਾ ਵੀ ਇੱਕ ਸੇਵਾ ਆ। ਆਪਣੇ ਆਸ-ਪਾਸ ਜੋ ਕੋਈ ਵਿਧਵਾ ਆ, ਅਨਾਥ ਆ, ਕੋਈ ਜ਼ਰੂਰਤਮੰਦ ਲੋਕ ਆ, ਉਹਨਾਂ ਦੇ ਜ਼ਰੂਰਤਾਂ ਦੇ ਵਿੱਚ ਸਾਂਝੀ ਹੋਣਾ ਵੀ ਇੱਕ ਸੇਵਾ ਆ। ਪਰਮੇਸ਼ਰ ਦੇ ਜੋ ਸੇਵਕ ਲੋਕ ਸੇਵਾ ਕਰ ਰਹੇ ਆ, ਉਹਨਾਂ ਦੀ ਸੇਵਕਾਈ 'ਚ ਸਾਂਝੀ ਹੋਣਾ ਇਹ ਵੀ ਇੱਕ ਸੇਵਾ ਆ। ਇਸ ਲਈ ਅਗਰ ਪ੍ਰਭੂ ਨੇ ਤੁਹਾਨੂੰ ਪੈਸਾ ਸੌਂਪਿਆ ਹੈ ਤਾਂ ਯਾਦ ਰੱਖੋ, ਸਾਰਾ ਤੁਹਾਡੇ ਵਾਸਤੇ ਨਹੀਂ ਆ, ਇਹ ਤੁਹਾਨੂੰ ਇਸ ਲਈ ਸੌਂਪਿਆ ਗਿਆ ਤਾਂ ਕਿ ਇਸ ਪੈਸੇ ਦੇ ਦੁਆਰਾ ਤੁਸੀਂ ਪਰਮੇਸ਼ਰ ਦੀ ਸੇਵਾ ਲਈ ਕੀ ਅੱਗੇ ਆਉਣਾ ਹੈ। ਔਰ ਪਹਿਲਾ ਪਤਰਸ ਚਾਰ ਦਾ ਦਸ ਵਚਨ 'ਚ ਲਿਖਿਆ, ਹਰੇਕ ਨੂੰ ਜਿਹੀ ਜਿਹੀ ਦਾਤ ਮਿਲੀ ਉਸ ਨਾਲ ਇੱਕ ਦੂਏ ਦੀ ਟਹਿਲ ਕਰੋ, ਜਿਵੇਂ ਪਰਮੇਸ਼ਰ ਦੀ ਬਹੁਰੰਗੀ ਕਿਰਪਾ ਦੇ ਨੇਕ ਮੁਖਤਿਆਰਾਂ ਨੂੰ ਉਚਿਤ ਹੈ। ਸੋ ਇਸ ਜਗ੍ਹਾ ਤੇ ਪ੍ਰਭੂ ਦੱਸਦਾ ਕਿ ਤੁਹਾਨੂੰ ਦਾਤਾਂ ਇਸ ਲਈ ਦਿੱਤੀਆਂ ਜਾਂਦੀਆਂ ਹੈ, ਤੁਹਾਨੂੰ ਜੋ ਵੀ ਸੌਂਪਿਆ ਗਿਆ ਇਸ ਲਈ ਤਾਂ ਕਿ ਤੁਸੀਂ ਇੱਕ ਦੂਸਰੇ ਦੀ ਟਹਿਲ ਕਰੋ। ਔਰ ਕਦੀ ਵੀ ਆਪਣੇ ਜੀਵਨ ਦਾ ਮੱਠ 'ਚ ਜੋ ਖੁਦਾ ਨੇ ਸੌਂਪਿਆ ਉਹਨੂੰ ਆਪਣੇ ਤੱਕ ਕਦੀ ਸੀਮਿਤ ਨਾ ਰੱਖੋ, ਬਲਕਿ ਜਿੰਨਾ ਜ਼ਿਆਦਾ ਅਸੀਂ ਉਸ ਨੂੰ ਦੂਸਰੇ ਤੱਕ ਲੈ ਕੇ ਜਾਵਾਂਗੇ, ਉਨਾ ਹੀ ਉਹ ਸਾਡੇ ਲਈ ਵੀ ਔਰ ਦੂਸਰਿਆਂ ਲਈ ਵੀ ਆਸ਼ੀਸ਼ ਦਾ ਕਾਰਨ ਠਹਿਰੇਗਾ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਬਹੁਤ ਸਾਰੀ ਆਸ਼ੀਸ਼ ਦੇਵੇ। ਔਰ ਅਗਰ ਇਸ ਨਾਲ ਸੰਬੰਧਿਤ ਕੋਈ ਸਵਾਲ ਹੈ ਜਾਂ ਵਚਨ ਦਾ ਹੋਰ ਵੀ ਕੋਈ ਸਵਾਲ ਹੈ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਔਰ ਅਗਰ ਇਸ ਵਚਨ ਦੇ ਦੁਆਰਾ ਤੁਸੀਂ ਆਸ਼ੀਸ਼ ਪਾਉਂਦੇ ਹੋ ਤਾਂ ਆਮੀਨ ਜ਼ਰੂਰ ਤੁਸੀਂ ਟਾਈਪ ਕਰੋ, ਦੂਸਰਿਆਂ ਨੂੰ ਵੀ ਤੁਸੀਂ ਇਹ ਸਾਂਝਾ ਕਰੋ। ਪ੍ਰਭੂ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਦੇਵੇ। ਆਮੀਨ।